ਪੇਸ਼ ਹੈ ਦਰਸ਼ਨ ਸਿੰਘ ਧੀਰ ਦੀ ਕਹਾਣੀ ਡਰਿਆ ਮਨੁੱਖ। ਗਰਮੀ ਦਾ ਸੁਹਾਣਾ ਮੌਸਮ, ਸ਼ੁੱਕਰਵਾਰ ਦੀ ਸ਼ਾਮ। ਮਾਸਟਰ ਹਰੀਰਾਮ ਪਤਨੀ ਮਨਪਾਲ ਨਾਲ ਫਰੰਟ ਰੂਮ ਵਿੱਚ ਸੋਫਾ ਸੈੱਟ ਤੇ ਬੈਠਾ ਟੈਲੀਵਿਜ਼ਨ ਵੇਖ ਰਿਹਾ ਸੀ। ਪਸੰਦ ਦਾ ਕੋਈ ਪ੍ਰੋਗਰਾਮ ਨਹੀਂ ਸੀ। ਕੁਝ ਚਿਰ ਉਹ ਚੈਨਲ ਬਦਲ-ਬਦਲ ਮਨਪਸੰਦ ਪ੍ਰੋਗਰਾਮ ਲੱਭਦਾ ਰਿਹਾ, ਪਰ ਨਾ ਕੋਈ ਫਿਲਮ ਜਚੀ ਤੇ ਨਾ ਹੀ ਕੋਈ ਹੋਰ ਫੀਚਰ। ਸਭ ਬੋਰ। ਖਿਝ ਜਿਹੀ ਨਾਲ ਉਹ ਸੋਫੇ ਤੋਂ ਉੱਠਿਆ ਤੇ ਬਾਰੀ ਅੱਗੇ ਖਲੋ ਕੇ ਵਾਤਾਵਰਨ ਨੂੰ ਨਿਹਾਰਨ ਲੱਗ ਪਿਆ। ਖਿਆਲ ਸੀ ਕਿ ਸ਼ਾਇਦ ਉੱਥੋਂ ਦਿਲ ਨੂੰ ਛੂਹਣ ਵਾਲੀ ਕੋਈ ਚੀਜ਼ ਦਿਸ ਪਵੇ। ਕੁਝ ਚਿਰ ਮਗਰੋਂ ਸੱਚੀਂ ਆਸ ਨੂੰ ਫਲ ਪੈਂਦਾ ਲੱਗਾ ਤੇ ਵੇਖਦਿਆਂ ਵੇਖਦਿਆਂ ਉਹ ਬਾਹਰ ਫੈਲੇ ਸੁਹੱਪਣ ਵਿੱਚ ਪੂਰੀ ਤਰ੍ਹਾਂ ਗੁਆਚ ਗਿਆ। ਲੋਕ ਇੱਧਰ ਉੱਧਰ ਘੁੰਮ ਫਿਰ ਰਹੇ ਸਨ। ਕੋਈ ਆ ਰਿਹਾ ਸੀ, ਕੋਈ ਜਾ ਰਿਹਾ ਸੀ। ਫੇਰ ਜਾਪਿਆ ਜਿਵੇਂ ਵਾਯੂਮੰਡਲ ਵਿੱਚ ਕਈ ਤਰ੍ਹਾਂ ਦੀਆਂ ਧੁਨਾਂ ਲਹਿਰਾ ਰਹੀਆਂ ਹੋਣ, ਕਈ ਪ੍ਰਕਾਰ ਦੀਆਂ ਸੁਰਾਂ, ਜਿਵੇਂ ਬਹੁਤ ਵੱਡਾ ਆਰਕੈਸਟਰਾ ਵੱਜ ਰਿਹਾ ਹੋਵੇ। ਕਈ ਕਿਸਮ ਦੇ ਸਾਜ਼, ਨਿੱਕੇ ਵੱਡੇ ਸੁਰ ਉੱਭਰ ਰਹੇ ਹੋਣ, ਜਿਹੜੇ ਸਹਿਜੇ ਸਹਿਜੇ ਇੱਕ ਵੱਡੇ ਸੁਰ ਵਿੱਚ ਅਭੇਦ ਹੁੰਦੇ ਜਾ ਰਹੇ ਹੋਣ। ਚੁਫੇਰੇ ਅਨਹਦ ਨਾਦ ਗੂੰਜ ਰਿਹਾ ਹੋਵੇ। ਦੂਰ ਦੂਰ ਤੱਕ ਲਹਿਰਾਉਂਦੇ ਸੰਗੀਤ ਸਾਗਰ ਵਿੱਚੋਂ ਨਿੱਕੀਆਂ ਨਿੱਕੀਆਂ ਲਹਿਰਾਂ ਉੱਠ ਉੱਭਰ ਕੇ ਲਹਿਰਾ ਰਹੀਆਂ ਹੋਣ, ਜਿਵੇਂ ਕੋਈ ਮਿੱਠੀ ਆਵਾਜ਼ ਵਿੱਚ ਸੱਦਾਂ ਲਾ ਰਿਹਾ ਹੋਵੇ। ਰਾਤ ਦੇ 9 ਵੱਜਣ ਵਾਲੇ ਸਨ ਤੇ ਉਹ ਬਾਰੀ ਮੂਹਰੇ ਖੜ੍ਹਾ ਆਰਕੈਸਟਰੇ ਦਾ ਆਨੰਦ ਮਾਣਦਾ ਝੂਮ ਰਿਹਾ ਸੀ। ਫਿਰ ਉਹ ਆਰਕੈਸਟਰੇ ਵਿੱਚ ਠੱਕ ਠੱਕ ਦੀ ਇੱਕ ਹੋਰ ਧੁਨੀ ਰਲਣ ਲੱਗ ਪਈ। ਮਾਸਟਰ ਹਰੀ ਰਾਮ ਨੇ ਉਸ ਧੁਨੀ ਦੀ ਪੈੜ ਫੜਨ ਲਈ ਇੱਧਰ ਉੱਧਰ ਵੇਖਿਆ। ਇੱਕ ਗੋਰੀ ਮੁਟਿਆਰ ਮੜਕ ਨਾਲ ਗਲੀ ਦੇ ਦੂਜੇ ਪਾਸਿਓਂ ਆ ਰਹੀ ਸੀ। ਉਹ ਕਾਫੀ ਦੂਰ ਜਾ ਚੁੱਕੀ ਸੀ, ਪਰ ਉਹਦੀ ਗੁਰਗਾਬੀ ਦੀ ਠੱਕ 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 ਦੀ ਸੁਰ ਅਜੇ ਵੀ ਸੁਣਾਈ ਦੇ ਰਹੀ ਸੀ। ਫੇਰ ਮਾਸਟਰ ਹਰੀਰਾਮ ਨੂੰ ਲੱਗਾ ਜਿਵੇਂ ਵਾਯੂਮੰਡਲ ਵਿੱਚ ਵੱਜ ਰਹੇ ਉਸ ਆਰਕੈਸਟਰੇ ਦੀ ਇਹ ਵੀ ਇੱਕ ਅਨਿੱਖੜਵੀਂ ਸੁਰ ਹੋਵੇ। ਅਨੇਕਾਂ ਸੁਰਾਂ ਤੋਂ ਬਣੀ ਇੱਕ ਸਿੰਫਨੀ ਵਾਤਾਵਰਨ ਵਿੱਚ ਲਹਿਰਾ ਰਹੀ ਹੋਵੇ, ਇੱਕ ਮਹਾਨਾਦ। ਉਸ ਮਹਾਨਾਦ ਦਾ ਆਨੰਦ ਮਾਣ ਹੀ ਰਿਹਾ ਸੀ ਕਿ ਮਨਪਾਲ ਉਸ ਦੇ ਬਰਾਬਰ ਆ ਕੇ ਕਹਿਣ ਲੱਗੀ, ਕੀ ਵੇਖੀ ਜਾਂਦੇ ਹੋ ਇੱਧਰ ਨੂੰ ਇੰਨੇ ਚਿਰ ਤੋਂ? ਆ ਤੂੰ ਵੀ ਦੇਖ ਸੁਣ ਲੈ, ਜੇ ਕਿਸਮਤ ਵਿੱਚ ਕੁਝ ਹੈਗਾ। ਕੀ ਦੇਖਾਂ? ਮਨਪਾਲ ਨੂੰ ਜਿਵੇਂ ਸੁਣ ਸ਼ਬਦ ਸੁਣਿਆ ਹੀ ਨਾ ਹੋਵੇ। ਉਹ ਕੌਣ ਹੋਊ? ਹਰੀਰਾਮ ਨੇ ਵੀ ਸੁਣ ਸ਼ਬਦ ਨੂੰ ਹਵਾ ਵਿੱਚ ਹੀ ਲਟਕਦਾ ਰਹਿਣ ਦਿੱਤਾ। ਪਾਲੋ ਲੱਗਦੀ ਐ ਸ਼ਾਦੀਪੁਰੀਆਂ ਦੀ। ਇਹ ਕਿੱਥੇ ਚੱਲੀ ਹੋਊ ਐਸ ਵੇਲੇ? ਸਾਗ ਦੇਣ ਚੱਲੀ ਹੋਣੀ ਆ ਆਪਣੀ ਮਾਸੀ ਨੂੰ। ਤੇ ਮਨਪਾਲ ਗੱਲ ਬਦਲਦੀ ਹੋਈ ਕਹਿਣ ਲੱਗੀ, ਪਤਾ ਨਹੀਂ ਲੋਕਾਂ ਨੂੰ ਕੀ ਰੱਬ ਦਿਖਾਈ ਦਿੰਦਾ। ਕਾਹਤੋਂ?
ਅੱਧੀ ਰਾਤੇ ਵੀ ਟਿਕਾ ਨਹੀਂ। ਹਜੇ ਤਾਂ 9 ਵੀ ਨਹੀਂ ਵੱਜੇ, ਤੇਰੇ ਭਾਅ ਦੀ ਅੱਧੀ ਰਾਤ ਵੀ ਹੋ ਗਈ। ਉਹ ਤਾਂ ਠੀਕ ਆ, ਫੇਰ ਇਹਨੂੰ ਡਰ ਨਹੀਂ ਲੱਗਦਾ? ਇੰਨੀ ਰਾਤੇ ਕੱਲੀ ਤੁਰੀ ਫਿਰਦੀ ਆ। ਡਰ ਕਾਹਦਾ? ਗੋਰੀਆਂ ਅੱਧੀ ਰਾਤ ਤੱਕ ਕਿਸੇ ਡਰ ਭੌ ਤੋਂ ਬਿਨਾਂ ਗਲੀਆਂ ਮੁਹੱਲਿਆਂ ਤੇ ਸੜਕਾਂ ਵਿੱਚ ਦਗੜ ਦਗੜ ਕਰਦੀਆਂ ਫਿਰਦੀਆਂ ਨੇ। ਇਹਨਾਂ ਨੂੰ ਈਲਾਂ ਪੈਣ ਲੱਗੀਆਂ। ਪੈ ਤਾਂ ਸਕਦੀਆਂ ਨੇ। ਕੀ ਅਸੀਂ ਗੋਰੇ ਆਂ? ਇਹ ਬਲੈਤ ਆ ਰਣੋ, ਅਮਨ ਚੈਨ ਦਾ ਦੇਸ। ਪੰਜਾਬ ਨਹੀਂ ਕਿ ਅੱਤਵਾਦੀਆਂ ਤੋਂ ਡਰਦਾ ਬੰਦਾ ਸੂਰਜ ਛਿਪਦਿਆਂ ਹੀ ਜਿੰਦੇ ਕੁੰਡੇ ਲਾ ਕੇ ਅੰਦਰ ਦੁਬਕ ਕੇ ਬਹਿ ਜਾਏ। ਅਸਲ ਅਰਥਾਂ ਵਿੱਚ ਇਹ ਲੋਕ ਆ ਚਾਨਣੀ ਸਦੀ ਦੇ ਬਸ਼ਿੰਦੇ। ਅਸੀਂ ਤਾਂ ਅਜੇ ਵੀ 15ਵੀਂ 16ਵੀਂ ਸੈਂਚਰੀ ਦੇ ਹਨੇਰੇ 'ਚ ਹੀ ਜੀ ਰਹੇ ਹਾਂ। ਵੱਧੋ ਵੱਧ 18ਵੀਂ ਸਦੀ ਦੀ ਹਵਾ ਲੱਗੀ ਹੋਊ। ਮਨਪਾਲ ਮੁਸਕਰਾ ਪਈ, ਜਿਵੇਂ ਉਹਦੇ ਸਵਾਲ ਦਾ ਇਹੀ ਉੱਤਰ ਹੋਵੇ। ਕੁਝ ਸਾਲਾਂ ਮਗਰੋਂ ਉਹ ਆਰਕੈਸਟਰੇ ਦੀਆਂ ਧੁਨਾਂ ਵਿੱਚ ਕੁਝ ਹੋਰ ਸੁਰਾਂ ਰਲਣ ਲੱਗ ਪਈਆਂ, ਡਰਾਉਣੀਆਂ ਤੇ ਭਿਆਨਕ। ਅਜਿਹੀ ਹੀ ਇੱਕ ਹੋਰ ਬਹਿ ਜਾ ਬਹਿ ਜਾ ਕਰਦੀ ਗਰਮੀ ਦੀ ਰੁੱਤ। ਦਿਨ ਸ਼ਨੀਚਰਵਾਰ। ਕਪਾਹ ਵਾਂਗ ਖਿੜੀ ਧੁੱਪ, ਰੁਮਕਦੀ ਪੌਣ, ਝੂਲਦਾ ਵਾਤਾਵਰਣ, ਹਵਾ ਵਿੱਚ ਉੱਡੀਆਂ ਫਿਰਦੀਆਂ ਤਿਤਲੀਆਂ, ਖਿੜੇ ਖਿੜੇ ਇੱਧਰ ਉੱਧਰ ਘੁੰਮਦੇ ਮਨੁੱਖੀ ਚਿਹਰੇ। ਲੋਕ ਬੱਸਾਂ ਕਾਰਾਂ ਵਿੱਚ ਸ਼ਹਿਰ ਨੂੰ ਜਾ ਰਹੇ ਸਨ ਤਾਂ ਕਿ ਹਫ਼ਤੇ ਭਰ ਦੀ ਖਾਦ ਖੁਰਾਕ ਮਾਰਕੀਟ ਵਿੱਚੋਂ ਖਰੀਦ ਕੇ ਲਿਆਂਦੀ ਜਾ ਸਕੇ। ਕੁਝ ਰੌਣਕ ਮੇਲਾ ਵੇਖਣ ਵੀ ਜਾ ਰਹੇ ਹੋਣਗੇ ਤੇ ਕੁਝ ਹੋਰ ਠਰਕ ਪੂਰਾ ਕਰਨ ਵੀ। ਮਾਸਟਰ ਹਰੀ ਰਾਮ ਨੇ ਗੈਰੇਜ ਵਿੱਚੋਂ ਕਾਰ ਕੱਢੀ ਤੇ ਰਾਸ਼ਨ ਲੈਣ ਸ਼ਹਿਰ ਨੂੰ ਤੁਰ ਪਿਆ। ਕਾਰ ਖੜ੍ਹੀ ਕਰਨ ਲਈ ਉਹ ਕਿੰਨਾ ਚਿਰ ਖਾਲੀ ਮੀਟਰ ਲੱਭਦਾ ਰਿਹਾ। ਜਦ ਮੀਟਰਾਂ ਤੇ ਗੱਲ ਬਣਦੀ ਨਜ਼ਰ ਨਾ ਆਈ ਤਾਂ ਉਹ ਕਾਰ ਪਾਰਕਾਂ ਵੱਲ ਤੁਰ ਪਿਆ। ਕਾਰ ਪਾਰਕਾਂ ਦੇ ਗੇਟਾਂ ਅੱਗੇ ਵੀ ਪਾਰਕ ਫੁੱਲ ਦੇ ਫੱਟੇ ਰੱਖੇ ਹੋਏ ਸਨ। ਕਈ ਕਾਰ ਪਾਰਕਾਂ ਵਿੱਚ ਕੋਸ਼ਿਸ਼ ਕਰਨ ਉਪਰੰਤ ਇੱਕ ਵਿੱਚ ਥਾਂ ਮਿਲ ਗਈ। ਉਸ ਗੇਟ ਤੋਂ ਟਾਈਮ ਕਾਰਡ ਲਿਆ ਤੇ ਖਾਲੀ ਥਾਂ ਲੱਭ ਕੇ ਗੱਡੀ ਖੜ੍ਹੀ ਕਰ ਦਿੱਤੀ। ਝੋਲੇ ਲਏ ਤੇ ਪਰਚੂਨ ਮਾਰਕੀਟ ਨੂੰ ਤੁਰ ਪਿਆ। ਲੋੜੀਂਦਾ ਸੌਦਾ ਪੱਤਾ ਲਿਆ। ਝੋਲੇ ਕਾਰ ਦੀ ਡਿੱਗੀ ਵਿੱਚ ਰੱਖੇ ਤੇ ਬਾਜ਼ਾਰ ਦਾ ਨਜ਼ਾਰਾ ਵੇਖਣ ਚੱਲ ਪਿਆ। ਕਲੀਆਂ ਵਾਂਗ ਖਿੜਿਆ ਦਿਨ ਹਰੀ ਰਾਮ ਨੂੰ ਖਿੜਨ ਲਈ ਸੰਕੇਤ ਕਰ ਰਿਹਾ ਸੀ ਤੇ ਕੋਸੀ-ਕੋਸੀ ਰੁਮਕਦੀ ਹਵਾ ਫਰਫਰਾਉਣ ਲਈ ਆਵਾਜ਼ਾਂ ਮਾਰ ਰਹੀ ਸੀ। ਬੰਦੇ ਦਾ ਤਨ ਮਨ ਖਿੜਦਾ ਜਾ ਰਿਹਾ ਸੀ। ਸਰੀਰ ਦਾ ਕੱਲਾ-ਕੱਲਾ ਅੰਗ, ਪੱਠਾ-ਪੱਠਾ, ਅਣੂ ਅਣੂ ਫਰਫਰਾ ਰਿਹਾ ਸੀ। ਦਿਲ ਉੱਡੂੰ ਉੱਡੂੰ ਕਰਦਾ, ਨਿਲੱਤਣਾਂ ਵਿੱਚ ਤਾਰੀਆਂ ਲਾਉਣ ਲਈ ਪਰ ਤੋਲਦਾ। ਸਾਰੇ ਸ਼ਹਿਰ ਵਿੱਚ ਗਹਿਮਾ ਗਹਿਮੀ ਸੀ। ਲੋਕ ਹਰ ਪਾਸਿਓਂ ਆ ਰਹੇ ਸਨ ਤੇ ਧੜਾ ਧੜ ਸੌਦਾ ਪੱਤਾ ਵਿਕ ਰਿਹਾ ਸੀ। ਔਰਤਾਂ ਦਾ ਪੈਰ ਧਰਤੀ ਤੇ ਨਹੀਂ ਸੀ ਲੱਗਦਾ, ਖਾਸ ਕਰਕੇ ਮੁਟਿਆਰਾਂ ਦਾ।
ਉਹ ਰੰਗ ਬਰੰਗੇ ਕੱਪੜਿਆਂ ਵਿੱਚ ਸਜੀਆਂ ਸੰਵਰੀਆਂ ਤਿਤਲੀਆਂ ਵਾਂਗ ਇੱਧਰ ਉੱਧਰ ਉੱਡੀਆਂ ਫਿਰਦੀਆਂ, ਜਿਵੇਂ ਇੱਕ ਦੂਜੀ ਨੂੰ ਕਹਿ ਰਹੀਆਂ ਹੋਣ, ਆ ਫੜ ਜੇ ਹਿੰਮਤ ਹੈ। ਕਿਧਰੇ ਸਕਰਟਾਂ ਸਰਸਰਾ ਰਹੀਆਂ, ਕਿਧਰੇ ਸਾੜੀਆਂ, ਕਿਧਰੇ ਪੰਜਾਬੀ ਸੂਟ, ਰੰਗ ਬਰੰਗੀਆਂ ਚੁੰਨੀਆਂ ਪਤੰਗਾਂ ਵਾਂਗ ਇੱਕ ਦੂਜੀ ਦੇ ਪਿੱਛੇ ਫਰਫਰਾ ਰਹੀਆਂ ਸਨ, ਉਲਝ ਰਹੀਆਂ ਸਨ ਤੇ ਉੱਡ ਰਹੀਆਂ ਸਨ। ਮਾਸਟਰ ਹਰੀ ਰਾਮ ਫੁੱਲ ਬਣਿਆ ਇੱਧਰ ਉੱਧਰ ਘੁੰਮ ਫਿਰ ਕੇ ਮੁਲਕ ਮਾਹੀ ਦਾ ਵੇਖ ਰਿਹਾ ਸੀ। ਜਦ ਉਹ ਘੁੰਮਦਾ ਘੁਮਾਉਂਦਾ ਵੂਲਵਰਥ ਸਟੋਰ ਕੋਲ ਪੁੱਜਾ ਤਾਂ ਉਹਦਾ ਪੇਂਡੂ ਨਿਹਾਲ ਟੱਕਰ ਗਿਆ। ਪਰਿਵਾਰਾਂ ਦੀ ਰਾਜੀ ਖੁਸ਼ੀ ਪੁੱਛਣ ਦੱਸਣ ਮਗਰੋਂ ਨਿਹਾਲ ਨੇ ਦੱਸਿਆ ਕਿ ਸ਼ਹਿਰ ਵਿੱਚ ਨੈਸ਼ਨਲ ਫਰੰਟੀਆਂ ਦਾ ਜਲਸਾ ਹੋ ਰਿਹਾ ਹੈ। ਲੋਕ ਜਲਸੇ ਨੂੰ ਵੇਖਣ ਸੁਣਨ ਜਾ ਰਹੇ ਸਨ। ਉਹ ਵੀ ਉਸ ਪਾਸੇ ਨੂੰ ਤੁਰ ਪਏ। 400 ਗੋਰੇ ਸਟੇਜ ਮੂਹਰੇ ਖੜ੍ਹੇ ਪਾਰਟੀ ਲੀਡਰ ਦਾ ਭਾਸ਼ਣ ਸੁਣ ਰਹੇ ਸਨ। ਉਹ ਅੰਕੜਿਆਂ ਰਾਹੀਂ ਸਾਬਤ ਕਰ ਰਿਹਾ ਸੀ ਕਿ ਜੇ ਕਾਲਿਆਂ ਨੂੰ ਦੇਸ਼ ਵਿੱਚੋਂ ਕੱਢ ਦਿੱਤਾ ਜਾਵੇ ਤਾਂ ਬੇਕਾਰੀ ਦਾ ਮਸਲਾ ਹੱਲ ਨਹੀਂ ਹੋ ਜਾਵੇਗਾ, ਬਾਕੀ ਬਿਮਾਰੀਆਂ ਦਾ ਇਲਾਜ ਵੀ ਹੋ ਜਾਣਾ। ਇਸ ਵਕਤ ਤਕਰੀਬਨ 4 ਮਿਲੀਅਨਜ਼ ਲੋਕ ਬੇਕਾਰ ਨੇ ਤੇ 4 ਮਿਲੀਅਨਜ਼ ਨਾਲੋਂ ਵੀ ਵੱਧ ਕਾਲੇ ਲੋਕ ਕੰਮ ਸਾਂਭੀ ਬੈਠੇ ਨੇ। ਫਿਰ ਇਹ ਬੇਕਾਰ ਵੀ ਬਹੁਤ ਨੇ। ਉਹ ਗਿਣਤੀ ਦੇ ਘਟਣ ਨਾਲ ਸਰਕਾਰੀ ਖਜ਼ਾਨੇ ਉੱਤੇ ਹਰ ਹਫ਼ਤੇ ਮਿਲੀਅਨਜ਼ ਪਾਉਂਡ ਦਾ ਬੋਝ ਵੀ ਘਟ ਜਾਵੇਗਾ। ਇਹੀ ਹਾਲ ਹਸਪਤਾਲਾਂ 'ਚ ਬੈੱਡਾਂ ਤੇ ਹੋਰ ਸੇਵਾਵਾਂ ਦਾ ਹੈ। ਸਾਫ਼ ਹੈ ਕਿ ਸਾਰੀਆਂ ਬਿਮਾਰੀਆਂ ਦੀ ਜੜ੍ਹ ਇਹ ਕਾਲੇ ਲੋਕ ਨੇ। ਅਸਲ ਵਿੱਚ ਇਹਨਾਂ ਨੂੰ ਲੋਕ ਕਹਿਣਾ ਹੀ ਗਲਤ ਹੈ, ਇਹ ਤਾਂ ਸਰਾਲਾਂ ਹਨ, ਕਾਲੀਆਂ ਸਰਾਲਾਂ। ਸੋ ਜੇ ਤੁਸੀਂ ਆਪਣੇ ਆਪ ਨੂੰ ਖੁਸ਼ਹਾਲ ਤੇ ਸੁਖੀ ਵੇਖਣਾ ਚਾਹੁੰਦੇ ਹੋ ਤਾਂ ਇਹਨਾਂ ਕਾਲੀਆਂ ਸਰਾਲਾਂ ਨੂੰ ਇੱਥੋਂ ਨਸਾਉਣਾ ਪਵੇਗਾ, ਹਰ ਸੰਭਵ ਤਰੀਕੇ ਨਾਲ। ਉਹ ਭਾਸ਼ਣ ਕਰਕੇ ਹਟਿਆ ਹੀ ਸੀ ਕਿ ਸਰੋਤਿਆਂ ਵਿੱਚੋਂ ਕਿਸੇ ਨੇ ਪੁੱਛਿਆ, ਮਤਲਬ ਤੁਸੀਂ ਸਰੀਰਕ ਹਿੰਸਾ ਦੀ ਖੁੱਲ੍ਹ ਵੀ ਦਿੰਦੇ ਹੋ? ਹਾਂ, ਹਰ ਸੰਭਵ ਤਰੀਕੇ ਦਾ ਇਹੀ ਅਰਥ ਹੁੰਦਾ ਹੈ। ਕੁਝ ਹੋਰ ਲੋਕ ਵੀ ਅਜਿਹੇ ਪ੍ਰਸ਼ਨ ਕਰ ਰਹੇ ਸਨ, ਕੁਝ ਉੱਥੋਂ ਖਿਸਕ ਰਹੇ ਸਨ ਤੇ ਕੁਝ ਢਾਣੀਆਂ ਵਿੱਚ ਇੱਧਰ-ਉੱਧਰ ਖੜ੍ਹੇ ਗੱਲਾਂ ਕਰ ਰਹੇ ਸਨ। ਹਰੀ ਰਾਮ ਤੇ ਨਿਹਾਲ ਵੀ ਇੱਕ ਢਾਣੀ ਕੋਲ ਜਾ ਖਲੋਤੇ। ਇੱਕ ਗੋਰਾ ਆਪਣੇ ਸਾਥੀ ਨੂੰ ਕਹਿ ਰਿਹਾ ਸੀ, ਹੈਰੀ, ਇਹ ਨਿਰਾ ਬਕਵਾਸ ਕਰ ਰਿਹਾ ਹੈ, ਨਹੀਂ? ਬਿਲਕੁਲ। ਸਾਰੀ ਦੁਨੀਆ ਜਾਣਦੀ ਹੈ ਕਿ ਕਾਲੇ ਸਿਰਫ ਕਾਮੇ ਹੀ ਨਹੀਂ, ਮਾਲਕ ਵੀ ਨੇ, ਵਿਸ਼ੇਸ਼ ਕਰਕੇ ਏਸ਼ੀਅਨ। ਇਹ ਲੋਕ ਅਨੇਕਾਂ ਫੈਕਟਰੀਆਂ, ਦੁਕਾਨਾਂ, ਕੈਸ਼ ਐਂਡ ਕੈਰੀਜ ਸਟੋਰਜ਼ ਤੇ ਰੈਸਟੋਰੈਂਟਾਂ ਦੇ ਮਾਲਕ ਨੇ। ਇਹਨਾਂ ਵਿੱਚ ਗੋਰੇ ਵੀ ਕੰਮ ਕਰਦੇ ਆ। ਹੈਲਥ ਡਿਪਾਰਟਮੈਂਟ ਤਾਂ ਇਹਨਾਂ ਤੋਂ ਬਿਨਾਂ ਅਪਾਹਜ ਹੋ ਜਾਵੇਗਾ। ਹਸਪਤਾਲਾਂ ਤੇ ਸਰਜਰੀਆਂ 'ਚ ਅੱਧ ਨਾਲੋਂ ਵੀ ਵੱਧ ਕਾਲੇ ਤੇ ਤਾਂਬੇ ਰੰਗੇ ਲੋਕ ਡਾਕਟਰ ਤੇ ਨਰਸਾਂ ਨੇ। ਮਿਡਲੈਂਡ 'ਚ ਤਾਂ ਇਹਨਾਂ ਬਿਨਾਂ ਕੰਮ ਚੱਲ ਹੀ ਨਹੀਂ ਸਕਦਾ।
ਅਸਲ 'ਚ ਇਹ ਲੋਕ ਸਧਾਰਨ ਬੁੱਧ ਗੋਰਿਆਂ ਨੂੰ ਫੂਲ ਬਣਾ ਕੇ ਸੱਤਾ ਹਥਿਆਉਣੀ ਚਾਹੁੰਦੇ ਨੇ, ਨਹੀਂ? ਹੈਰੀ ਨੇ ਕਿਹਾ। ਬਿਲਕੁਲ। ਮਾਸਟਰ ਹਰੀ ਰਾਮ ਨੂੰ ਜਾਪਿਆ ਜਿਵੇਂ ਸੰਨ 1947 ਦੇ ਕਤਲੇਆਮ, ਉਧਾਲੇ, ਅੱਗਾਂ, ਲੁੱਟ ਖੋਹ ਤੇ ਬਲਾਤਕਾਰਾਂ ਦੀ ਕਹਾਣੀ ਦੁਹਰਾਉਣ ਦਾ ਯਤਨ ਹੋ ਰਿਹਾ ਹੋਵੇ। ਉਹ ਦ੍ਰਿਸ਼ ਦੇ ਅੱਖਾਂ ਅੱਗੋਂ ਲੰਘਦਿਆਂ ਹੀ ਉਹਨੂੰ ਨੇਰਨੀ ਜਿਹੀ ਆ ਗਈ। ਜਾਪਿਆ ਜਿਵੇਂ ਡਿੱਗਣ ਲੱਗਾ ਹੋਵੇ, ਪਰ ਉਹ ਨਿਹਾਲ ਦਾ ਮੋਢਾ ਫੜ ਕੇ ਸੰਭਲ ਗਿਆ। ਉਹ ਰਤਾ ਆਪੇ ਵਿੱਚ ਪਰਤਿਆ ਹੀ ਸੀ ਕਿ ਨਿਹਾਲ ਕਹਿਣ ਲੱਗਾ, ਕੀ ਹੋਇਆ ਮਾਸਟਰ ਜੀ? ਕੁਝ ਨਹੀਂ, ਬਸ ਐਵੇਂ ਚੱਕਰ ਜਿਹਾ ਆਇਆ ਸੀ। ਚੱਕਰ ਆਉਣੇ ਬਈ ਏਦਾਂ ਦੀਆਂ ਗੱਲਾਂ ਸੁਣ ਕੇ, ਤੁਰ ਚੱਲੀਏ ਇੱਥੋਂ। ਨਿਹਾਲ ਨੇ ਹੌਂਕਾ ਲਿਆ। ਚੱਲ। ਤੇ ਉਹ ਪੈਰ ਘੜੀਸਦੇ ਜਿਹੇ ਤੁਰ ਪਏ। ਨਿਹਾਲ ਆਪਣੇ ਰਾਹ ਪੈ ਗਿਆ ਤੇ ਹਰੀ ਰਾਮ ਕਾਰ ਪਾਰਕ ਵੱਲ ਤੁਰ ਪਿਆ। ਕਾਰ ਸਟਾਰਟ ਕੀਤੀ, ਗੇਟ ਤੇ ਬਣਦੇ ਪੈਸੇ ਦਿੱਤੇ ਤੇ ਘਰ ਆ ਗਿਆ। ਘੁੱਟੇ ਵੱਟੇ ਜਿਹੇ ਨੇ ਚੀਜ਼ਾਂ ਥਾਂ ਥਾਈਂ ਟਿਕਾਈਆਂ, ਨਿੱਕੇ ਮੋਟੇ ਘਰ ਦੇ ਹੋਰ ਵੀ ਕੰਮ ਕੀਤੇ। ਰਾਤ ਦੀ ਰੋਟੀ ਖਾਧੀ ਤੇ ਭਵਿੱਖ ਦੇ ਡਰਾਉਣੇ ਸੁਪਨੇ ਵੇਖਦਾ ਸੌਣ ਤੁਰ ਪਿਆ। ਉਹਦੀ ਵਜਾਕਤਾ ਵੇਖ ਕੇ ਮਨਪਾਲ ਨੇ ਪੁੱਛਿਆ, ਕੀ ਗੱਲ ਐ, ਸਿਹਤ ਠੀਕ ਆ ਤੁਹਾਡੀ? ਠੀਕ ਆ, ਉੱਦਾਂ ਹੀ ਰਤਾ ਤਬੀਅਤ ਸੁਸਤ ਜਿਹੀ ਆ। ਉਹ ਅੱਧੀ ਰਾਤ ਤੱਕ ਚਿੰਤਾ ਨਾਲ ਪਿੰਜ ਹੁੰਦਾ ਰਿਹਾ। 1 ਵਜੇ ਕਿਧਰੇ ਅੱਖ ਲੱਗੀ ਹੋਵੇਗੀ। ਸੁੱਤਿਆਂ ਅਜੇ ਕੁਛ ਹੀ ਚਿਰ ਹੋਇਆ ਸੀ ਕਿ ਉਹਦੇ ਮੂਹਰੇ ਗੁਆਂਢੀ ਨੀਗਰੋ ਮਿਕ ਟੈਰੀ ਦਾ ਘਰ ਆ ਖਲੋਤਾ। ਘਰ ਵਿੱਚ ਉਹਦੇ ਨਿੱਕੇ ਨਿੱਕੇ ਨਿਆਣੇ ਖੇਡ ਕੁੱਦ ਰਹੇ ਸਨ। ਉਹ ਛੋਹਣ ਮੋਹਣ ਖੇਡਦੇ ਤੇ ਛੋਹੇ ਜਾਣ ਦੇ ਦੋਹਰੇ ਤੇਹਰੇ ਹੁੰਦੇ ਮੱਕੀ ਦੇ ਦਾਣਿਆਂ ਵਾਂਗ ਖਿੜਖਿੜ ਕਰਦੇ। ਹਾਸੇ ਦੇ ਘੁੰਗਰੂਆਂ ਨਾਲ ਘਰ ਗੂੰਜਾਂ ਪਾਉਂਦਾ, ਘਰ ਦੇ ਇਕੱਲੇ ਇਕੱਲੇ ਕੋਨੇ ਵਿੱਚ ਸੰਗੀਤ ਲਹਿਰਾਂ ਲਹਿਰਾਉਂਦੀਆਂ, ਜ਼ਿੰਦਗੀ ਬੋਲਦੀ, ਜੀਵਨ ਧੜਕਦਾ ਵੇਖ ਵੇਖ ਪਤੀ ਪਤਨੀ ਖੁਸ਼ੀ ਵਿੱਚ ਮੱਘ ਮੱਘ ਡੁੱਲਦੇ। ਜੀਵਨ ਦਾ ਖੇੜਾ ਚਿਹਰਿਆਂ ਤੇ ਭੰਗੜਾ ਪਾਉਂਦਾ, ਅੱਖਾਂ ਵਿੱਚ ਲਹਿਰਾਉਂਦਾ ਤੇ ਹਰਕਤਾਂ ਵਿੱਚੋਂ ਬੋਲਦਾ। ਜ਼ਿੰਦਗੀ ਜ਼ਿੰਦਗੀ ਜਾਪਦੀ, ਕੋਈ ਅਰਥ ਲੱਗਦੀ। ਕੁਝ ਚਿਰ ਮਗਰੋਂ ਇਹ ਝਾਕੀ ਬਦਲ ਗਈ। ਹੁਣ ਉੱਥੇ ਅੱਗ ਦੀਆਂ ਲਾਟਾਂ ਲਪਕ ਰਹੀਆਂ ਸਨ। ਅੱਗ ਘਰ ਨੂੰ ਅਜਗਰ ਵਾਂਗ ਨਿਗਲ ਰਹੀ ਸੀ ਤੇ ਟੈਰੀ ਪਰਿਵਾਰ ਬੇਖਬਰ ਆਰਾਮ ਨਾਲ ਸੁੱਤਾ ਹੋਇਆ ਸੀ। ਮਾਸਟਰ ਹਰੀ ਰਾਮ ਇਸ ਭਿਆਨਕ ਦ੍ਰਿਸ਼ ਨਾਲ ਝੁੰਝਲਾਇਆ। ਨਾਲ ਹੀ ਝਾਕੀ ਬਦਲ ਗਈ। ਹੁਣ ਮਿੱਕ ਟੈਰੀ ਦੇ ਘਰ ਦੀ ਥਾਂ ਉਹਦਾ ਆਪਣਾ ਘਰ ਜਲ ਰਿਹਾ ਸੀ। ਵੇਖਦਾ ਹੀ ਤੁਰੱਬਕ ਕੇ ਉੱਠ ਬੈਠਾ। ਬੌਂਦਲੇ ਹੋਏ ਨੇ ਇੱਧਰ ਉੱਧਰ ਵੇਖਿਆ। ਕਮਰਾ ਸਹੀ ਸਲਾਮਤ ਸੀ। ਉਹ ਹੈਰਾਨ ਪਰੇਸ਼ਾਨ ਹੋਇਆ। ਬਿਸਤਰੇ ਤੇ ਬੈਠਾ ਕੁਝ ਚਿਰ ਕਮਰੇ ਨੂੰ ਘੂਰਦਾ ਰਿਹਾ। ਫੇਰ ਇੱਕਦਮ ਮੰਜੇ ਤੋਂ ਉਛਲ ਕੇ ਖੜ੍ਹਾ ਹੋ ਗਿਆ। ਕਾਹਲੀ ਕਾਹਲੀ ਪੈਰੀਂ ਸਲੀਪਰ ਅੜਾਏ ਤੇ ਮਲਕ ਦੇਣੀ ਦਰ ਖੋਲ੍ਹ ਕੇ ਬਾਹਰ ਨਿਕਲ ਗਿਆ ਤਾਂ ਕਿ ਨਾਲ ਦੇ ਮੰਜੇ ਤੇ ਪਈ ਮਨਪਾਲ ਦੀ ਨੀਂਦ ਵਿੱਚ ਕੱਜ ਨਾ ਪੈ ਜਾਵੇ। ਨਾਲ ਦਾ ਕਮਰਾ ਬੇਟੀ ਬੀਨਾ ਦਾ ਸੀ, ਜਿਹਦੇ ਵਿੱਚੋਂ ਉਹਦੇ ਨਿੱਕੇ ਨਿੱਕੇ ਘੁਰਾੜਿਆਂ ਦੀ ਲੈ ਭਰੀ ਆਵਾਜ਼ ਆ ਰਹੀ ਸੀ।
ਉਸ ਤੋਂ ਅਗਲਾ ਪੁੱਤਰ ਹਿਰਦੇਪਾਲ ਦਾ। ਉਹਦੇ ਕਮਰੇ ਵਿੱਚ ਵੀ ਕਿਸੇ ਕਿਸਮ ਦੀ ਗੜਬੜ ਨਹੀਂ ਸੀ। ਘਰ ਦੇ ਉੱਪਰਲੇ ਹਿੱਸੇ ਵੱਲੋਂ ਤਸੱਲੀ ਹੋਈ ਤਾਂ ਉਹ ਹੇਠਾਂ ਝਾਤੀ ਮਾਰਨ ਚਲਾ ਗਿਆ। ਹੇਠਲਾ ਭਾਗ ਵੀ ਠੀਕ ਠਾਕ ਵੇਖ ਕੇ ਉਹ ਸੋਚਣ ਲੱਗ ਪਿਆ, ਇਹ ਸਾਲੀ ਗੱਲ ਕੀ ਹੋਈ? ਮੈਂ ਅੱਗ ਨਾਲ ਬਲਦਾ ਘਰ ਸਾਫ਼ ਵੇਖਿਆ ਸੀ, ਹੋ ਸਕਦਾ ਮਿੱਕ ਦਾ ਹੀ ਘਰ ਹੋਵੇ। ਉਹਦੇ ਵਿਚਲਾ ਹਰੀਰਾਮ ਬੋਲਿਆ, ਹੂੰ। ਤੇ ਉਹ ਟੈਰੀ ਦਾ ਘਰ ਵੇਖਣ ਫਰੰਟ ਰੂਮ ਵਿੱਚ ਚਲਾ ਗਿਆ। ਖਿੜਕੀ ਦਾ ਪਰਦਾ ਇੱਕ ਪਾਸੇ ਨੂੰ ਸਰਕਾ ਕੇ ਨਿਗਾਹ ਮਾਰੀ, ਉਹ ਵੀ ਠੀਕ ਠਾਕ ਸੀ। ਤਦ ਉਹ ਸੋਚਣ ਲੱਗ ਪਿਆ, ਹੈਂ, ਇਹ ਗੱਲ ਕੀ ਹੋਈ? ਮੈਂ ਉਹਦਾ ਘਰ ਸਾਫ਼ ਸੜਦਾ ਵੇਖਿਆ ਸੀ। ਤਸੱਲੀ ਕਰਨ ਲਈ ਉਹ ਇੱਕ ਵਾਰੀ ਫੇਰ ਉਹਦੇ ਘਰ ਨੂੰ ਗਹੁ ਨਾਲ ਵੇਖਿਆ। ਉਹ ਪੂਰੇ ਸੁੱਖ ਚੈਨ 'ਚ ਸਾਹ ਲੈ ਰਿਹਾ ਸੀ। ਫੇਰ ਉਸ ਗਲੀ ਵਿੱਚ ਨਿਗਾਹ ਮਾਰੀ, ਕਿਸੇ ਥਾਂ ਵੀ ਕੁਝ ਗਲਤ ਨਾ ਦਿਸਿਆ। ਸਾਰਾ ਮੁਹੱਲਾ ਅਮਨ ਚੈਨ ਵਿੱਚ ਉਂਘ ਰਿਹਾ ਸੀ। ਤਕਰੀਬਨ ਹਰ ਘਰ ਦੀ ਬੱਤੀ ਬੁਝ ਚੁੱਕੀ ਸੀ। ਸਾਫ਼ ਸੀ ਕਿ ਹਰ ਕੋਈ ਸੌਂ ਚੁੱਕਾ ਸੀ ਜਾਂ ਸੌਣ ਦੇ ਯਤਨ 'ਚ ਸੀ। ਇਹ ਅਹਿਸਾਸ ਨਾਲ ਉਹ ਸੋਚਣ ਲੱਗ ਪਿਆ, ਇਹ ਚੱਕਰ ਕੀ ਆ, ਮੈਨੂੰ ਹੁੰਦਾ ਕੀ ਜਾਂਦਾ ਹੈ? ਜੇ ਇਹੀ ਹਾਲ ਰਿਹਾ ਤਾਂ ਪਾਗਲਖਾਨੇ ਜਾਣ ਨੂੰ ਬਹੁਤਾ ਚਿਰ ਨਹੀਂ ਲੱਗਣਾ। ਗੱਲ ਤਾਂ ਠੀਕ ਏ, ਪਰ ਕਰਾਂ ਕੀ? ਹਾਲ ਦੀ ਘੜੀ ਠੰਡਾ ਸੀਲਾ ਹੋਣ ਦੀ ਕੋਸ਼ਿਸ਼ ਕਰ। ਜਦ ਮਨ ਸ਼ਾਂਤ ਹੋਇਆ, ਕੋਈ ਨਾ ਕੋਈ ਰਾਹ ਨਿਕਲ ਹੀ ਆਵੇਗਾ। ਸੰਸਾਰ 'ਚ ਇੱਦਾਂ ਦੀ ਕੋਈ ਵੀ ਸਮੱਸਿਆ ਨਹੀਂ ਜਿਹਦਾ ਹੱਲ ਨਾ ਹੋਵੇ। ਤੇ ਉਹ ਰਸੋਈ ਵਿੱਚ ਆ ਗਿਆ। ਸਿੰਕ ਦੀ ਟੂਟੀ ਖੋਲ੍ਹ ਕੇ ਪਾਣੀ ਦਾ ਗਲਾਸ ਭਰ ਕੇ ਪੀਤਾ। ਗਲਾਸ ਰੱਖਿਆ ਤੇ ਮੂੰਹ ਤੇ ਛਿੱਟੇ ਮਾਰਨ ਲੱਗ ਪਿਆ। ਕਿੰਨਾ ਚਿਰ ਛਿੱਟੇ ਮਾਰਦਾ ਰਿਹਾ। ਫਿਰ ਮੂੰਹ ਪੂੰਝਿਆ ਤੇ ਪਿਛਲੇ ਵਿਹੜੇ ਵਿੱਚ ਚਲਾ ਗਿਆ। ਕਿੰਨਾ ਚਿਰ ਬਗੀਚੀ ਵਿੱਚ ਟਹਿਲਦਾ ਰਿਹਾ। ਤਾਜ਼ਾ ਤੇ ਸੀਤਲ ਹਵਾ ਨਾਲ ਚਿੱਤ ਰਤਾ ਟਿਕਾਣੇ ਆਇਆ ਤਾਂ ਉਸ ਅਸਮਾਨ ਵੱਲ ਨਜ਼ਰ ਮਾਰੀ। ਸਾਹਮਣੇ ਤਾਰਿਆਂ ਭਰਿਆ ਝਿਲਮਿਲ ਝਿਲਮਿਲ ਕਰਦਾ ਅਸੀਮ ਤੇ ਮਨਮੋਹਣਾ ਅੰਬਰ ਦੂਰ ਦੂਰ ਤੱਕ ਫੈਲਿਆ ਲਹਿਰਾ ਰਿਹਾ ਸੀ। ਨੀਲੱਤਣ ਦੀ ਅਨੰਤ ਚਾਦਰ ਵਿੱਚੋਂ ਚਾਨਣ ਦੇ ਨਿੱਕੇ ਵੱਡੇ ਸੁੱਚੇ ਮੋਤੀ ਡਲਕ ਰਹੇ ਸਨ। ਕੁਝ ਚਿਰ ਮਗਰੋਂ ਜਦ ਮਨ ਸ਼ਾਂਤ ਹੋ ਗਿਆ ਤਾਂ ਬਿਸਤਰੇ ਵਿੱਚ ਜਾ ਪਿਆ। ਉਹ ਘੂਕ ਸੁੱਤਾ ਪਿਆ ਸੀ ਕਿ ਇੱਕ ਹੋਰ ਦ੍ਰਿਸ਼ ਖੁੱਲ੍ਹਣ ਲੱਗ ਪਿਆ। ਹਰ ਸ਼ਨੀਚਰਵਾਰ ਸ਼ਾਮ ਵਾਂਗ ਹਿਰਦੇਪਾਲ ਗੋਰੇ, ਕਾਲੇ ਤੇ ਤਾਂਬੇ ਰੰਗੇ ਮਿੱਤਰਾਂ ਨਾਲ ਸ਼ਹਿਰ ਦੀ ਵੱਡੀ ਪਾਰਕ ਵਿੱਚ ਫੁੱਟਬਾਲ ਖੇਡ ਰਿਹਾ ਸੀ। ਦੋਵੇਂ ਧਿਰਾਂ ਜਿੱਤ ਲਈ ਪੂਰੀ ਵਾਹ ਲਾ ਰਹੀਆਂ ਸਨ। ਕਦੀ ਹਿਰਦੇਪਾਲ ਹੋਰੀਂ ਗੋਲ ਕਰ ਦਿੰਦੇ, ਕਦੀ ਵਿਰੋਧੀ ਟੀਮ। ਗੋਲ ਹੋਣ ਤੇ ਜੇਤੂ ਟੀਮ ਉਛਲ-ਉਛਲ ਕਿਲਕਾਰੀਆਂ ਮਾਰਦੀ, ਗੋਲ ਕਰਨ ਵਾਲਿਆਂ ਨੂੰ ਗਲਵੱਕੜੀਆਂ ਪਾ ਪਾ ਸ਼ਾਬਾਸ਼ ਦਿੰਦੀ। ਖੇਡਦੇ ਖੇਡਦੇ ਥੱਕ ਗਏ ਤਾਂ ਘਰਾਂ ਨੂੰ ਤੁਰ ਪਏ।
ਉਂਝ ਵੀ ਹਨੇਰਾ ਉਤਰ ਆਇਆ। ਸੈਰ ਸਪਾਟਾ ਕਰਨ ਆਏ ਲੋਕ ਤਾਂ ਕਦ ਦੇ ਜਾ ਚੁੱਕੇ ਸਨ। ਸਹਿਜੇ ਸਹਿਜੇ ਪਾਰਕ ਵਿੱਚੋਂ ਜ਼ਿੰਦਗੀ ਖਿਸਕ ਰਹੀ ਸੀ ਤੇ ਸੁੰਨ ਪਸਰ ਰਹੀ ਸੀ। ਹਿਰਦੇਪਾਲ ਦੇ ਦੋਸਤ ਮਿੱਤਰਾਂ ਨੇ ਹੋਰ ਰਾਹ ਜਾਣਾ ਸੀ, ਉਸ ਹੋਰ। ਉਹ ਰੁੱਖਾਂ ਪੌਦਿਆਂ ਨਾਲ ਘਿਰੇ ਰਾਹ ਵਿੱਚ ਹੀ ਲੰਘ ਹੀ ਰਿਹਾ ਸੀ ਕਿ ਰੁੱਖਾਂ ਵਿੱਚ ਲੁੱਕ ਕੇ ਬੈਠੇ ਨਕਾਬਧਾਰੀ ਦੋ ਗੋਰਿਆਂ ਨੇ ਉਹਦੇ ਤੇ ਹਮਲਾ ਕਰ ਦਿੱਤਾ। ਉਹ ਇੱਕ ਜਣੇ ਨਾਲ ਹੱਥੋਂ ਪਾਈ ਹੋ ਰਿਹਾ ਸੀ ਕਿ ਦੂਜੇ ਨੇ ਉਹਦੀ ਪਿੱਠ ਵਿੱਚ ਛੁਰਾ ਕੱਢ ਮਾਰਿਆ। ਹਿਰਦੇਪਾਲ ਦੇ ਮੂੰਹੋਂ ਆਕਾਸ਼ ਵਿੰਨ੍ਹਦੀ ਲੇਰ ਨਿਕਲੀ ਸੀ ਕਿ ਉਹ ਸਿਰ ਤੇ ਪੈਰ ਰੱਖ ਕੇ ਦੌੜ ਗਿਆ। ਪੁੱਤ ਦੀ ਲੇਰ ਸੁਣਦਾ ਹੀ ਮਾਸਟਰ ਹਰੀ ਰਾਮ ਹੜਬੜਾ ਕੇ ਉੱਠ ਬੈਠਾ। ਭਮੱਤਰਿਆ ਜਿਹਾ ਉਹ ਕਿੰਨਾ ਚਿਰ ਕਮਰੇ ਨੂੰ ਘੂਰਦਾ ਰਿਹਾ, ਪਰ ਕੁਝ ਵੀ ਹੱਥ ਪੱਲੇ ਨਾ ਪਿਆ। ਉਹਨੂੰ ਤਾਂ ਇਸ ਗੱਲ ਦਾ ਵੀ ਪਤਾ ਨਹੀਂ ਸੀ ਲੱਗ ਰਿਹਾ ਕਿ ਕਿੱਥੇ ਸੀ, ਦਿਨ ਸੀ ਜਾਂ ਰਾਤ। ਕਿੰਨੀ ਦੇਰ ਮਗਰੋਂ ਜਦ ਰਤਾ ਆਪੇ ਵਿੱਚ ਪਰਤਿਆ ਤਾਂ ਉਹਦੇ ਮੂੰਹੋਂ ਕੰਪਿਊਟਰ ਵਾਂਗ ਨਿਕਲ ਗਿਆ, "ਓ ਮੇਰਿਆ ਰੱਬਾ, ਇਹ ਮੈਂ ਕੀ ਦੇਖ ਰਿਹਾ? ਸੁੱਖ ਰੱਖੀਂ ਦਾਤਿਆ।" ਉਹ ਛਾਲ ਮਾਰਨ ਵਾਂਗ ਮੰਜੇ ਤੋਂ ਉਤਰਿਆ ਤੇ ਨੰਗੀ ਪੈਰੀਂ ਹੀ ਦਰਵਾਜ਼ੇ ਵੱਲ ਭੱਜ ਤੁਰਿਆ। ਬੂਹਾ ਖੋਲ੍ਹਿਆ ਤੇ ਬੇਦੁਹਾ ਹਿਰਦੇਪਾਲ ਦੇ ਕਮਰੇ ਵੱਲ ਦੌੜ ਪਿਆ। ਉਸ ਨੂੰ ਇਸ ਗੱਲ ਦਾ ਅਹਿਸਾਸ ਹੀ ਨਾ ਰਿਹਾ ਕਿ ਉਹਦੇ ਪੈਰੀਂ ਸਲੀਪਰ ਸਨ ਜਾਂ ਨਹੀਂ, ਤੇ ਨਾ ਹੀ ਇਸ ਗੱਲ ਦਾ ਕਿ ਇੰਜ ਮਨਪਾਲ ਦੀ ਅੱਖ ਵੀ ਖੁੱਲ੍ਹ ਸਕਦੀ ਸੀ। ਹਿਰਦੇਪਾਲ ਦੇ ਕਮਰੇ ਦਾ ਬੂਹਾ ਲੱਗਾ ਹੋਇਆ ਸੀ। ਉਹਦੇ ਹੈਰਾਨੀ ਵਿੱਚ ਦੰਦ ਜੁੜ ਗਏ। ਫੇਰ ਵੀ ਪੱਕ ਕਰਨ ਲਈ ਉਹ ਤਖਤੇ ਨਾਲ ਕੰਨ ਲਾ ਕੇ ਪੁੱਤ ਦੇ ਸਾਹਾਂ ਦੀ ਆਵਾਜ਼ ਸੁਣਨ ਦੀ ਕੋਸ਼ਿਸ਼ ਕਰਨ ਲੱਗ ਪਿਆ। ਕੁਝ ਸੁਣਾਈ ਨਾ ਦਿੱਤਾ ਤਾਂ ਘਬਰਾ ਕੇ ਬੂਹਾ ਖੋਲ੍ਹ ਲਿਆ। ਤਖਤਾ ਰਾਹ ਦੇ ਕੇ ਇੱਕ ਪਾਸੇ ਲੱਗ ਗਿਆ ਤਾਂ ਉਹ ਹਿਰਦੇਪਾਲ ਦੇ ਸਿਰਹਾਣੇ ਜਾ ਖਲੋਤਾ। ਰਜ਼ਾਈ ਦਾ ਲੜ ਚੁੱਕਿਆ ਤੇ ਉਹਦੀ ਹੋਂਦ ਨੂੰ ਨਿਹਾਰਨ ਲੱਗ ਪਿਆ। ਪੁੱਤ ਨੂੰ ਸੁੱਖੀਂ ਸਾਂਦੀਂ ਸੁੱਤਾ ਵੇਖ ਕੇ ਦਿਲ ਕੌਲ ਵਾਂਗ ਖਿੜ ਗਿਆ। ਉਹ ਹੈਰਾਨ ਪਰੇਸ਼ਾਨ ਹੋਇਆ। ਪਲ ਦੋ ਪਲ ਇਸ ਕੌਤਕ ਬਾਰੇ ਸੋਚਦਾ ਰਿਹਾ। ਫੇਰ ਰੱਬ ਦਾ ਸ਼ੁਕਰ ਕੀਤਾ, ਮੂੰਹ ਤੇ ਰਜ਼ਾਈ ਦਾ ਲੜ ਦਿੱਤਾ ਤੇ ਪੱਬਾਂ ਭਾਰ ਤੁਰਦਾ ਹੋਇਆ ਕਮਰਿਓਂ ਬਾਹਰ ਨਿਕਲ ਆਇਆ। ਸਹਿਜ ਦੇਣੀ ਤਖਤਾ ਢੋਇਆ ਤੇ ਆਪਣੇ ਕਮਰੇ ਵਿੱਚ ਆ ਗਿਆ। ਸੁੱਤਿਆਂ ਅਜੇ ਕੁਝ ਚਿਰ ਹੀ ਹੋਇਆ ਸੀ ਕਿ ਉਹਦੇ ਅੱਗੇ ਬੀਨਾ ਦਾ ਕਾਲਜ ਆ ਖਲੋਤਾ। ਛੁੱਟੀ ਹੋਈ ਤਾਂ ਬੀਨਾ ਸਹੇਲੀਆਂ ਤੇ ਸਹਿਪਾਠਣਾਂ ਨਾਲ ਬੱਸ ਅੱਡੇ ਵੱਲ ਤੁਰ ਪਈ। ਜਿਉਂ-ਜਿਉਂ ਬੱਸਾਂ ਆਉਂਦੀਆਂ ਗਈਆਂ, ਉਹ ਚੜ੍ਹਦੀਆਂ ਗਈਆਂ। ਕਿਸੇ ਕਾਰਨ ਬੀਨਾ ਦੀ ਬੱਸ ਲੇਟ ਹੋ ਗਈ ਸੀ। ਉਹ ਅੱਡੇ ਤੇ ਖੜ੍ਹੀ ਬੱਸ ਉਡੀਕ ਹੀ ਰਹੀ ਸੀ ਕਿ ਇੱਕ ਲਾਲ ਰੰਗ ਦੀ ਮਰੀਨਾ ਕਾਰ ਬਰਾਬਰ ਆ ਰੁਕੀ। ਉਹਦੇ ਵਿੱਚੋਂ ਹੁੱਡਾਂ ਵਾਲੇ ਦੋ ਗੋਰੇ ਨਿਕਲੇ, ਬੀਨਾ ਨੂੰ ਧੂਹ ਕੇ ਕਾਰ ਵਿੱਚ ਸੁੱਟਿਆ ਤੇ ਨਾਲ ਹੀ ਢੀਮ ਵਾਂਗ ਆਪ ਵੀ ਡਿੱਗ ਪਏ। ਡੋਰਾਂ ਲੱਗਦਿਆਂ ਹੀ ਡਰਾਈਵਰ ਕਾਰ ਦੀਆਂ ਚੀਕਾਂ ਕਢਾਉਂਦਾ ਹੋਇਆ ਸ਼ਹਿਰ ਦੇ ਉਜਾੜ ਬੀਆਬਾਨ ਇਲਾਕੇ ਵੱਲ ਲੈ ਗਿਆ। ਇੱਧਰ ਕਾਰ ਪੂਰੀ ਸਪੀਡ ਨਾਲ ਦੌੜੀ ਜਾ ਰਹੀ ਸੀ, ਉੱਧਰ ਬੀਨਾ ਛੁੱਟਣ ਲਈ ਹੱਥ ਪੈਰ ਮਾਰ ਰਹੀ ਸੀ। ਜਦ ਛੁਟਕਾਰੇ ਦਾ ਕੋਈ ਰਾਹ ਨਾ ਦਿਸਿਆ ਤਾਂ ਉਸ ਤਰਲਾ ਮਾਰ ਕੇ ਕਿਹਾ, "ਮੇਰਾ ਕਸੂਰ ਤਾਂ ਦੱਸ ਦਿਓ।"
ਤੂੰ ਨਹੀਂ ਜਾਣਦੀ? ਬੀਨਾ ਦੇ ਸੱਜੇ ਪਾਸੇ ਬੈਠੇ ਹਾਈਜੈਕਰ ਨੇ ਪੁੱਛਿਆ। ਜਾਣਦੀ ਹੁੰਦੀ ਤਾਂ ਪੁੱਛਣਾ ਕਾਹਤੋਂ ਸੀ? ਤੇਰਾ ਰੰਗ। ਰੰਗ? ਹਾਂ। ਉਸ ਦੇ ਬਾਰੇ ਮੈਂ ਕੀ ਕਰ ਸਕਦੀ ਹਾਂ? ਇਹ ਤਾਂ ਕੁਦਰਤ ਦੀ ਦੇਣ ਏ। ਨਹੀਂ, ਸਾਡਾ ਦੇਸ਼ ਛੱਡ ਕੇ ਤਾਂ ਜਾ ਸਕਦੇ ਹੋ ਤੁਸੀਂ ਲੋਕ। ਕਿੱਥੇ ਜਾਈਏ? ਆਪਣੇ ਦੇਸ਼ ਨੂੰ। ਹੋਰ ਕਿਹੜਾ ਏ ਸਾਡਾ ਦੇਸ਼? ਇੱਥੇ ਹੀ ਅਸੀਂ ਜੰਮੇ ਪਲੇ ਤੇ ਪ੍ਰਵਾਨ ਚੜ੍ਹੇ ਹਾਂ। ਜਿੱਥੇ ਕੋਈ ਜਨਮਦਾ ਏ, ਉਹੀ ਨਹੀਂ ਉਹਦਾ ਦੇਸ਼ ਹੁੰਦਾ। ਸਾਨੂੰ ਪਤਾ ਸੀ ਤੁਸੀਂ ਸਿੱਧੀ ਤਰ੍ਹਾਂ ਨਹੀਂ ਜਾਣ ਲੱਗੇ, ਤਾਂਹੀਓ ਤਾਂ ਅਸੀਂ ਇਹ ਰਾਹ ਅਪਣਾਇਆ ਏ। ਖੱਬੇ ਪਾਸੇ ਵਾਲੇ ਗੋਰੇ ਨੇ ਮੂੰਹ ਭਚੀੜ ਕੇ ਕਿਹਾ। ਤੁਸੀਂ ਮੈਨੂੰ ਲਿਜਾ ਕਿੱਥੇ ਰਹੇ ਹੋ? ਇੰਗਲਿਸ਼ ਚੈਨਲ 'ਚ ਸੁੱਟਣ, ਹੋਰ ਕਿੱਥੇ ਲਿਜਾਣਾ ਹੈ? ਡਰਾਈਵਰ ਨੇ ਦੰਦ ਕੱਢੇ। ਮਾਸਟਰ ਹਰੀ ਰਾਮ ਇਹ ਦ੍ਰਿਸ਼ ਵੇਖਦਾ ਹੀ ਚੀਕ ਮਾਰ ਕੇ ਉੱਠ ਖਲੋਤਾ ਤੇ ਅੰਨ੍ਹੇਵਾਹ ਬੂਹੇ ਵੱਲ ਦੌੜ ਪਿਆ। ਝਟਕੇ ਨਾਲ ਦਰ ਖੋਲ੍ਹਿਆ ਤੇ ਹਨੇਰੀ ਵਾਂਗ ਧੀ ਦੇ ਕਮਰੇ ਮੂਹਰੇ ਆ ਗਿਆ। ਕਮਰੇ ਦਾ ਦਰਵਾਜ਼ਾ ਲੱਗਿਆ ਹੋਇਆ ਸੀ ਤੇ ਬੀਨਾ ਦੇ ਨਿੱਕੇ ਨਿੱਕੇ ਘਰੜਾਏ ਸੁਣਾਈ ਦੇ ਰਹੇ ਸਨ। ਉਹ ਮਿੰਟ ਕੁ ਬੌਂਦਲਿਆ ਜਿਹਾ ਖੜ੍ਹਾ ਰਿਹਾ, ਫੇਰ ਸਿਰ ਨੂੰ ਹੱਥਾਂ ਵਿੱਚ ਫੜ ਕੇ ਦੋ ਤਿੰਨ ਵਾਰੀ ਝੰਜੋੜਿਆ ਤਾਂ ਕਿ ਹੋਸ਼ ਆ ਜਾਵੇ। ਰਤਾ ਚੇਤਨ ਹੋਇਆ ਤਾਂ ਰਾਮ ਰਾਮ ਕਰਦਾ ਆਪਣੇ ਕਮਰੇ ਵੱਲ ਤੁਰ ਪਿਆ। ਉਹ ਬਿਸਤਰੇ ਵਿੱਚ ਪਿਆ ਕਿੰਨਾ ਹੀ ਚਿਰ ਇਹਨਾਂ ਸੋਚਾਂ ਵਿੱਚ ਉਲਝਿਆ ਰਿਹਾ ਤੇ ਪਾਸੇ ਮਾਰਦਾ ਰਿਹਾ। ਫੇਰ ਅੱਖ ਲੱਗ ਗਈ। ਸੁੱਤਿਆਂ ਅਜੇ ਕੁਝ ਹੀ ਸਮਾਂ ਹੋਇਆ ਸੀ ਕਿ ਅੱਖਾਂ ਅੱਗੇ ਪਾਰਕ ਹਾਲ ਪ੍ਰਾਇਮਰੀ ਸਕੂਲ ਆ ਖਲੋਤਾ। ਕੁਝ ਚਿਰ ਮਗਰੋਂ ਉਹਦੇ ਵਿੱਚੋਂ ਇੱਕ ਪੰਜਾਬਣ ਅਧਿਆਪਕਾ ਨਿਕਲਦੀ ਦਿਸੀ। ਵੇਖਦਿਆਂ ਵੇਖਦਿਆਂ ਉਹ ਮਨਪਾਲ ਵਿੱਚ ਵੱਟ ਗਈ। ਉਹ ਆਪਣੇ ਧਿਆਨ ਘਰ ਨੂੰ ਆ ਰਹੀ ਸੀ ਕਿ ਤਿੰਨ ਚਾਰ ਗੋਰੇ ਬਕਵਾਸ ਕਰਦੇ ਹੋਏ ਉਹਦੇ ਮਗਰ ਹੋ ਤੁਰੇ। ਉਹਨਾਂ ਦੀ ਮਨਸ਼ਾ ਖਿਝਾਉਣ ਦੀ ਸੀ। ਉਹ ਚਾਹੁੰਦੇ ਸਨ ਕਿ ਗੁੱਸੇ ਵਿੱਚ ਆ ਕੇ ਮੰਦਾ ਬੋਲੇ ਤੇ ਉਹ ਝਗੜਾ ਕਰ ਸਕਣ। ਮਨਪਾਲ ਇਹ ਗੱਲ ਸਮਝਦੀ ਸੀ। ਉਹ ਨਾ ਬੋਲੀ। ਉਹ ਨਾ ਬੋਲੀ ਤਾਂ ਇੱਕ ਜਣਾ ਕਹਿਣ ਲੱਗਾ, "When are you going to your home country?" ਉਸ ਜਵਾਬ ਨਾ ਦੇਣ ਵਿੱਚ ਹੀ ਸਿਆਣਪ ਸਮਝੀ। ਉਹ ਜਾਣਦੀ ਸੀ ਕਿ ਉਹਦੀ ਇੱਕ ਗੱਲ ਦੇ ਉੱਤਰ ਵਿੱਚ ਇਹਨਾਂ 10 ਸੁਣਾਉਣੀਆਂ। ਇਹਨੂੰ ਚੁੱਪ ਵੇਖ ਕੇ ਦੂਜਾ ਕਹਿਣ ਲੱਗਾ, "These people never will go. These are not peoples." ਪਹਿਲੇ ਨੇ ਲੀਡਰ ਦੀ ਭਾਸ਼ਾ ਅਲਾਪੀ। "What then are they? What then are they?" ਦੂਜੇ ਨੇ ਗੱਲ ਨੂੰ ਤੁਣਕਾ ਮਾਰਿਆ। "Black dragons." ਤੀਜੇ ਦੇ ਮੂੰਹੋਂ ਲੀਡਰ ਦੀ ਅੱਗ ਨਿਕਲੀ। "If these black bastards will not go home, we will burn them alive. Don't worry." ਉਸ ਨੇ ਨਾਸਾਂ ਵਿੱਚੋਂ ਧੂੰਆਂ ਨਿਕਲਿਆ।
Shut up and go away from me. Manpal ਨੂੰ ਗੁੱਸਾ ਆ ਗਿਆ। How dare you bitch! ਇੱਕ ਜਣਾ ਮਨਪਾਲ ਦੇ ਮੂੰਹ ਤੇ ਜ਼ੋਰ ਦੀ ਲੱਫੜ ਮਾਰ ਕੇ ਚੀਕਿਆ। ਉਹ ਘਮੀਂਟਣੀ ਖਾ ਕੇ ਸੰਭਲ ਹੀ ਰਹੀ ਸੀ ਕਿ ਨਾਲ ਦੇ ਨੇ ਹੁਜਕਾ ਮਾਰ ਕੇ ਗਲ ਵਿੱਚੋਂ ਸੋਨੇ ਦੀ ਸੰਗਲੀ ਤੋੜ ਕੇ। ਤੀਜਾ ਉਹਦੇ ਕੰਨਾਂ ਵਿੱਚੋਂ ਕਾਂਟੇ ਧੂਹਣ ਲੱਗ ਪਿਆ। ਜਦ ਇੰਜ ਉਹ ਆਪਣੇ ਉਦੇਸ਼ ਵਿੱਚ ਸਫਲ ਨਾ ਹੋਇਆ ਤਾਂ ਉਸ ਝੰਜੋੜਾ ਮਾਰ ਕੇ ਕੰਨਾਂ ਵਿੱਚੋਂ ਕਾਂਟੇ ਖਿੱਚ ਲਏ। ਦਰਦ ਨਾਲ ਮਨਪਾਲ ਦੇ ਮੂੰਹੋਂ ਚੀਕਾਂ ਨਿਕਲ ਗਈਆਂ। ਸੁਣਦਾ ਹੀ ਹਰੀ ਰਾਮ ਹੜਬੜਾ ਕੇ ਉੱਠ ਬੈਠਾ। ਮਨਪਾਲ ਦੇ ਮੰਜੇ ਵੱਲ ਲਪਕਿਆ ਤੇ ਰਜ਼ਾਈ ਦਾ ਲੜ ਖਿੱਚ ਕੇ ਕਹਿਣ ਲੱਗਾ, ਮਖਿਆ ਪਾਲ, ਕੀ ਹੋਇਆ ਤੁਹਾਨੂੰ? ਘੜੀ ਪਲ ਆਰਾਮ ਨਾਲ ਸੌਣ ਵੀ ਨਹੀਂ ਦਿੰਦੇ। ਉਹ ਖਿਝ ਕੇ ਬੋਲੀ। ਹਰੀ ਰਾਮ ਨੇ ਆਪਣੇ ਨਾਲ ਬੀਤ ਰਹੀ ਕਹਾਣੀ ਸੁਣਾਈ ਤਾਂ ਉਹ ਕਹਿਣ ਲੱਗੀ, ਸੁਪਨੇ ਤਾਂ ਸੁਪਨੇ ਹੀ ਹੁੰਦੇ ਆ। ਸੁਪਨੇ ਵੀ ਸਮਾਜਿਕ ਸੱਚ ਦਾ ਅਕਸ ਹੀ ਹੁੰਦੇ ਨੇ, ਨਹੀਂ? ਹੂੰ। ਫਿਰ ਉਹ ਵਿਅੰਗ ਨਾਲ ਕਹਿਣ ਲੱਗੀ, ਇਹ ਤੁਹਾਡੀ ਚਾਨਣੀ ਸਦੀ ਜੋ ਆ। ਉੱਤਰ ਵਿੱਚ ਮਾਸਟਰ ਹਰੀ ਰਾਮ ਨੇ ਕਹਿਣਾ ਚਾਹਿਆ ਕਿ ਇਹਦੇ ਵਿੱਚ ਚਾਨਣੀ ਸਦੀ ਦਾ ਕੀ ਦੋਸ਼ ਏ, ਇਹ ਤਾਂ ਸਸਤੀ ਰਾਜਨੀਤੀ ਦੀ ਮਿਹਰਬਾਨੀ ਏ, ਪਰ ਕੁਝ ਸੋਚ ਕੇ ਉਸ ਚੁੱਪ ਰਹਿਣ ਵਿੱਚ ਹੀ ਸਿਆਣਪ ਸਮਝੀ।